ਕੱਲ੍ਹ ਦੇ ਘਟਨਾਕ੍ਰਮ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕੱਲ੍ਹ ਦਾ ਘਟਨਾਕ੍ਰਮ ਜੋ ਹੋਇਆ ਉਹ ਜਿਵੇਂ ਮੈਂ ਪਹਿਲਾਂ ਵੀ ਇੱਕ ਦਿਨ ਪ੍ਰੈਸ ਦੇ ਸਵਾਲ ਪੁੱਛਣ ਤੇ ਬੇਨਤੀ ਕੀਤੀ ਸੀ ਕਿ ਜਿੰਨਾ ਚਿਰ ਗੁਰੂ ਦਾ ਹੁਕਮ ਵਰਤਦਾ ਹੈ ਓਨਾ ਚਿਰ ਹੀ ਆਪਾਂ ਜਿਹੜੀ ਸੇਵਾ ਕਰ ਸਕਦੇ ਹਾਂ ਤੇ ਜੋ ਗੁਰੂ ਦਾ ਹੁਕਮ ਹੋਇਆ ਉਹਦੇ ਵਿੱਚ ਰਾਜੀ ਹਾਂ, ਖੁਸ਼ ਹਾਂ ਆਪਾਂ ਤੇ ਸ਼ੁਕਰਾਨਾ ਕਰਕੇ ਆਏ ਹਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਤੇ ਬਹੁਤ ਵੱਡੀ ਇੱਕ ਜ਼ਿੰਮੇਵਾਰੀ, ਬਹੁਤ ਵੱਡੀ ਤਖਤ ਸਾਹਿਬ ਦੀ ਸੇਵਾ, ਬਹੁਤ ਵੱਡੀ ਪੰਥ ਦੀ ਸੇਵਾ, ਜਿਵੇਂ ਗੁਰੂ ਕਲਗੀਧਰ ਪਾਤਸ਼ਾਹ ਨੇ ਮੀਰ ਪੀਰ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਲਈ ਹੈ ਤੇ ਸਾਡੀ ਕੀਤੀ ਹੋਈ ਸੇਵਾ ਜਿਹੜੀ ਸਤਿਗੁਰੂ ਪ੍ਰਵਾਨ ਕਰਨ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਆਏ ਆ ਕਿ ਸਤਿਗੁਰੂ ਉਹਨਾਂ ਭੁੱਲਾਂ ਦੀ ਖਿਮਾ ਬਖਸ਼ੇ।
ਹਾਂ ਸਰ, ਸਿੰਘ ਤਾਂ ਕਰਕੇ ਉਹਨਾਂ ਦੇ ਭਾਵਨਾ ਨੂੰ ਸੋਚਿਆ ਕਿਉਂਕਿ ਇੱਕੋ ਤਿੰਨ ਤਖਤਾਂ ਦੇ ਜਥੇਦਾਰਾਂ ਨੂੰ ਇੱਕ ਮਹੀਨੇ ਵਿੱਚ।
ਕੱਲ੍ਹ ਦੇ ਘਟਨਾਕ੍ਰਮ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕੱਲ੍ਹ ਦਾ ਘਟਨਾਕ੍ਰਮ ਜੋ ਹੋਇਆ ਉਹ ਜਿਵੇਂ ਮੈਂ ਪਹਿਲਾਂ ਵੀ ਇੱਕ ਦਿਨ ਪ੍ਰੈਸ ਦੇ ਸਵਾਲ ਪੁੱਛਣ ਤੇ ਬੇਨਤੀ ਕੀਤੀ ਸੀ ਕਿ ਜਿੰਨਾ ਚਿਰ ਗੁਰੂ ਦਾ ਹੁਕਮ ਵਰਤਦਾ ਹੈ ਓਨਾ ਚਿਰ ਹੀ ਆਪਾਂ ਜਿਹੜੀ ਸੇਵਾ ਕਰ ਸਕਦੇ ਹਾਂ ਤੇ ਜੋ ਗੁਰੂ ਦਾ ਹੁਕਮ ਹੋਇਆ ਉਹਦੇ ਵਿੱਚ ਰਾਜੀ ਹਾਂ, ਖੁਸ਼ ਹਾਂ ਆਪਾਂ ਤੇ ਸ਼ੁਕਰਾਨਾ ਕਰਕੇ ਆਏ ਹਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਤੇ ਬਹੁਤ ਵੱਡੀ ਇੱਕ ਜ਼ਿੰਮੇਵਾਰੀ, ਬਹੁਤ ਵੱਡੀ ਤਖਤ ਸਾਹਿਬ ਦੀ ਸੇਵਾ, ਬਹੁਤ ਵੱਡੀ ਪੰਥ ਦੀ ਸੇਵਾ, ਜਿਵੇਂ ਗੁਰੂ ਕਲਗੀਧਰ ਪਾਤਸ਼ਾਹ ਨੇ ਮੀਰ ਪੀਰ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਲਈ ਹੈ ਤੇ ਸਾਡੀ ਕੀਤੀ ਹੋਈ ਸੇਵਾ ਜਿਹੜੀ ਸਤਿਗੁਰੂ ਪ੍ਰਵਾਨ ਕਰਨ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਆਏ ਆ ਕਿ ਸਤਿਗੁਰੂ ਉਹਨਾਂ ਭੁੱਲਾਂ ਦੀ ਖਿਮਾ ਬਖਸ਼ੇ।
ਹਾਂ ਸਰ, ਸਿੰਘ ਤਾਂ ਕਰਕੇ ਉਹਨਾਂ ਦੇ ਭਾਵਨਾ ਨੂੰ ਸੋਚਿਆ ਕਿਉਂਕਿ ਇੱਕੋ ਤਿੰਨ ਤਖਤਾਂ ਦੇ ਜਥੇਦਾਰਾਂ ਨੂੰ ਇੱਕ ਮਹੀਨੇ ਵਿੱਚ।
ਕੱਲ੍ਹ ਦੇ ਘਟਨਾਕ੍ਰਮ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕੱਲ੍ਹ ਦਾ ਘਟਨਾਕ੍ਰਮ ਜੋ ਹੋਇਆ ਉਹ ਜਿਵੇਂ ਮੈਂ ਪਹਿਲਾਂ ਵੀ ਇੱਕ ਦਿਨ ਪ੍ਰੈਸ ਦੇ ਸਵਾਲ ਪੁੱਛਣ ਤੇ ਬੇਨਤੀ ਕੀਤੀ ਸੀ ਕਿ ਜਿੰਨਾ ਚਿਰ ਗੁਰੂ ਦਾ ਹੁਕਮ ਵਰਤਦਾ ਹੈ ਓਨਾ ਚਿਰ ਹੀ ਆਪਾਂ ਜਿਹੜੀ ਸੇਵਾ ਕਰ ਸਕਦੇ ਹਾਂ ਤੇ ਜੋ ਗੁਰੂ ਦਾ ਹੁਕਮ ਹੋਇਆ ਉਹਦੇ ਵਿੱਚ ਰਾਜੀ ਹਾਂ, ਖੁਸ਼ ਹਾਂ ਆਪਾਂ ਤੇ ਸ਼ੁਕਰਾਨਾ ਕਰਕੇ ਆਏ ਹਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਤੇ ਬਹੁਤ ਵੱਡੀ ਇੱਕ ਜ਼ਿੰਮੇਵਾਰੀ, ਬਹੁਤ ਵੱਡੀ ਤਖਤ ਸਾਹਿਬ ਦੀ ਸੇਵਾ, ਬਹੁਤ ਵੱਡੀ ਪੰਥ ਦੀ ਸੇਵਾ, ਜਿਵੇਂ ਗੁਰੂ ਕਲਗੀਧਰ ਪਾਤਸ਼ਾਹ ਨੇ ਮੀਰ ਪੀਰ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਲਈ ਹੈ ਤੇ ਸਾਡੀ ਕੀਤੀ ਹੋਈ ਸੇਵਾ ਜਿਹੜੀ ਸਤਿਗੁਰੂ ਪ੍ਰਵਾਨ ਕਰਨ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਆਏ ਆ ਕਿ ਸਤਿਗੁਰੂ ਉਹਨਾਂ ਭੁੱਲਾਂ ਦੀ ਖਿਮਾ ਬਖਸ਼ੇ।
ਹਾਂ ਸਰ, ਸਿੰਘ ਤਾਂ ਕਰਕੇ ਉਹਨਾਂ ਦੇ ਭਾਵਨਾ ਨੂੰ ਸੋਚਿਆ ਕਿਉਂਕਿ ਇੱਕੋ ਤਿੰਨ ਤਖਤਾਂ ਦੇ ਜਥੇਦਾਰਾਂ ਨੂੰ ਇੱਕ ਮਹੀਨੇ ਵਿੱਚ।